ਦੇਖਿਆ। ਸਾਰੇ ਕਿਸਾਨਾਂ ਦੇ ਪੁੱਤ ਅਸੀਂ, ਮੇਰਾ ਬੇਟਾ ਵੀ ਨਾਲ ਚੱਲ ਕੇ ਆਇਆ ਅਵਕਾਸ਼ ਮਾਨ, ਉਹ ਕਹਿੰਦੇ ਆਪਦੇ ਤਾਂ ਕੈਨੇਡਾ ਤੋਰੇ ਵਿਆਹ ਖੜਾ, ਮੇਰਾ ਵੀ ਤੁਹਾਡੇ ਵਿੱਚ ਖੜਾ। ਗੱਲ ਇਸ ਤਰ੍ਹਾਂ, ਇੱਕ ਦੋ ਗੱਲਾਂ, ਕਿਉਂਕਿ ਡਿਊਟੀ ਮੇਰੀ ਇਕੱਲੇ ਦੀ ਆ। ਬਾਵੇ ਨੇ ਸਭ ਤੋਂ ਪਹਿਲਾਂ ਮੁਹਿੰਮ ਸਾਡੇ ਵਿੱਚੋਂ ਸ਼ੁਰੂ ਕੀਤੀ ਔਰ ਅਸੀਂ ਤੁਹਾਡੇ ਨਾਲ ਵਾਅਦਾ ਕਰਦੇ ਆ, ਇਹ ਗੱਲ ਅੱਜ ਪੱਚੀ ਨੂੰ ਖਤਮ ਨਹੀਂ ਹੋ ਜੂ। ਸਾਡੀ ਬੱਲੇ ਬੱਲੇ, ਸਾਡੇ ਹੇਠ ਮਹਿੰਗੀਆਂ ਗੱਡੀਆਂ, ਦੇਸਾਂ ਵਿਦੇਸ਼ਾਂ ਦੇ ਨਾਲ ਆਮ ਕਿਸਾਨਾਂ ਦੇ ਪੁੱਤਾਂ ਦੇ ਪਾਸਪੋਰਟ ਭਰ ਗਏ, ਦੁਨੀਆ ਘੁੰਮ ਲਈ। ਇੱਕੋ ਇੱਕ ਕਾਰਨ ਤੁਹਾਡੀਆਂ ਤਾੜੀਆਂ, ਤੁਹਾਡੀਆਂ ਬੱਲੇ ਬੱਲੇ, ਸਾਨੂੰ ਸ਼ਾਬਾਸ਼ ਏ, ਤੁਹਾਡੀਆਂ ਵਿਆਹ ਸ਼ਾਦੀਆਂ ਸਾਡੇ ਲਾਏ ਖਾੜੇ ਜਿਹਨੇ ਸਾਡੀਆਂ ਜੇਬਾਂ ਭਰਤੀਆਂ। ਅੱਜ ਤੁਸੀਂ ਸੜਕਾਂ ਤੇ ਹੋ, ਤੁਹਾਡੀ ਜ਼ਿੰਦਗੀ ਮੌਤ ਦਾ ਸਵਾਲ ਆ, ਤਾਂ ਇਹ ਸਾਡੀ ਵੀ ਜ਼ਿੰਦਗੀ ਮੌਤ ਦਾ ਸਵਾਲ ਆ। ਸਾਨੂੰ ਇੱਕ ਮਿੰਟ ਲਈ ਵੀ ਸਾਨੂੰ ਕਲਾਕਾਰ ਨਾ ਸਮਝਿਓ। ਜਿੰਨੀ ਦੇਰ ਇਹ ਧਰਨੇ ਚੱਲਣਗੇ, ਜਿੰਨੀ ਦੇਰ ਇਹ ਤਿੰਨ ਆਰਡੀਨੈਂਸ ਵਾਪਸ ਨਹੀਂ ਹੋਣਗੇ, ਓਨੀ ਦੇਰ ਜਿੱਥੇ ਜਿਵੇਂ ਸਾਡੀ ਡਿਊਟੀ ਲਾਉਂਗੇ, ਅਸੀਂ ਆ ਖੜੇ ਵਾਅਦਾ ਕਰਦੇ ਆ ਪੰਚਾਇਤ 'ਚ, ਅਸੀਂ ਤੁਹਾਡੇ ਨਾਲ ਆ, ਉੱਥੇ ਅਸੀਂ ਖੜਾਂਗੇ। ਸਾਡੀਆਂ ਫੇਸਬੁੱਕਾਂ, ਸਾਡੇ ਇੰਸਟਾਗ੍ਰਾਮ, ਸਾਡੇ ਟਵਿੱਟਰ, ਉਹ ਤੁਹਾਡੀ ਲੜਾਈ ਲੜਨਗੇ, ਉੱਤੇ ਸਾਡੀਆਂ ਫਿਲਮਾਂ, ਸਾਡੇ ਗਾਣਿਆਂ ਦਾ ਪ੍ਰਚਾਰ ਨਹੀਂ ਹੋਊਗਾ। ਬਾਹਲਾ ਮੈਂ ਲੈਕਚਰ ਨਹੀਂ ਕਰਨਾ, ਸਭ ਨੇ ਬੋਲਣਾ, ਤੇ ਮੈਂ ਝੋਲੀ ਅੱਡ ਕੇ ਸਾਰੇ ਕਲਾਕਾਰਾਂ ਦੀ ਤਰਫੋਂ ਮੈਂ ਭੀਖ ਮੰਗਦਾ ਪੰਜਾਬੀਆਂ ਤੋਂ, ਪੰਜਾਬੀ ਨੌਜਵਾਨਾਂ ਤੋਂ, ਛੱਡ ਦਿਓ ਪਾਰਟੀਆਂ, ਪਾਰਟੀਆਂ ਨੇ ਆਪਦੀ ਕੁਰਸੀ ਦੀ ਲੜਾਈ ਲੜਨੀ ਆ, ਇਹਨਾਂ ਨੇ ਜਿਹੜੇ ਆ ਬੈਠੇ ਆ ਕਿਸਾਨ, ਇਹਨਾਂ ਨੇ ਕਿਸਾਨੀ ਦੀ ਲੜਾਈ ਲੜਨੀ। ਜੇ ਮੈਂ ਝੂਠ ਬੋਲਦਾ ਤਾਂ ਦੱਸ ਦਿਓ। ਸੋ ਮੇਰੀ ਬੇਨਤੀ ਆ ਸਾਰੇ ਨੌਜਵਾਨ, ਸਾਨੂੰ ਸ਼ਰਮ ਆਉਣੀ ਚਾਹੀਦੀ ਆ ਜਦ ਅਸੀਂ ਏਸੀਆਂ 'ਚ ਬੈਠੇ ਆ, ਅੱਸੀ ਅੱਸੀ ਸਾਲਾਂ ਦੀਆਂ ਸਾਡੀਆਂ ਬੇਬੇ, ਸਾਡੀਆਂ ਮਾਵਾਂ, ਸਾਡੇ ਬਜ਼ੁਰਗ, ਉਹ ਸਾਰਾ ਸਾਰਾ ਦਿਨ ਧੁੱਪਾਂ 'ਚ ਬੈਠੇ ਆ। ਕਿਹਦੇ ਲਈ? ਜੇ ਕੈਨੇਡਾ ਵੀ ਗਏ ਤਾਂ ਸਾਨੂੰ ਸਾਡੀਆਂ ਇਹ ਜ਼ਮੀਨਾਂ ਨੇ ਪਹੁੰਚਾਇਆ ਕੈਨੇਡਾ। ਜੇ ਇਹ ਕਿੱਲਾ ਕੋਈ ਵੇਚ ਕੇ ਚਾਰ ਪੈਸੇ ਆਏ ਜਾਂ ਹਾੜੀ ਸੌਣੀ ਚੋਂ ਚਾਰ ਪੈਸੇ ਜੁੜੇ, ਕਾਗਜ਼ਾਂ 'ਚ ਦਿਖਾਈ ਸਾਡੇ ਕੋਲ ਆਹ ਜ਼ਮੀਨ ਹੈਗੀ ਆ, ਤਾਂ ਅਸੀਂ ਕੈਨੇਡਾ ਤੱਕ ਪਹੁੰਚ ਗਏ, ਅਮਰੀਕਾ ਤੱਕ ਪਹੁੰਚ ਗਏ। ਜਦੋਂ ਸਾਡੇ ਕੋਲੇ ਰਿਹਾ ਹੀ ਕੱਖ ਨਾ, ਦਿਹਾੜੀਆਂ ਤੋਂ ਬਗੈਰ ਅਸੀਂ ਕੀ ਕਰਾਂਗੇ? ਔਰ ਦੂਸਰਾ, ਕਿਸਾਨਾਂ ਲਈ ਅੱਜ ਅਸੀਂ ਆਏ ਆ, ਜਦੋਂ ਕਿਤੇ ਮਜ਼ਦੂਰਾਂ ਲਈ ਧੱਕਾ ਹੁੰਦਾ, ਉਹਨਾਂ ਲਈ ਵੀ ਬਰਾਬਰ ਆਈ ਖੜਿਆ ਕਰੋ।
ਉਹਨਾਂ ਲਈ ਵੀ ਐਵੇਂ ਖੜਿਆ ਕਰੋ। ਸਾਡਾ ਸੀਰੀ ਚਾਚਾ ਪ੍ਰੀਤਮ ਜਿਹਨੇ ਮੋਢਿਆਂ ਤੇ ਖੜਾਇਆ, ਅੱਜ ਤੱਕ ਮੈਨੂੰ ਯਾਦ ਆ। ਉਹਨਾਂ ਬਗੈਰ ਆਪਾਂ ਜਿੱਤ ਨਹੀਂ ਸਕਦੇ। ਸੋ ਤੁਹਾਨੂੰ ਇਹ ਸਾਰੇ ਮੇਰੇ ਭਰਾ ਆ ਖੜੇ ਆ, ਸਾਡੀ ਗਾਇਕੀ ਤੇ ਤੁਸੀਂ ਉਂਗਲ ਨਹੀਂ ਰੱਖ ਸਕਦੇ, ਜਿਹਦਾ ਤੁਸੀਂ ਸਾਨੂੰ ਤਾਨਾ ਮਾਰੋ। ਜਦੋਂ ਅਸੀਂ ਗਾਇਆ, ਅਸੀਂ ਆਪਦੀਆਂ ਭੈਣਾਂ, ਆਪਦੀਆਂ ਸਕੀਆਂ ਮਾਵਾਂ ਨੂੰ ਸਾਹਮਣੇ ਰੱਖ ਕੇ ਗਾਇਆ, ਪੰਜਾਬੀ ਮਾਂ ਬੋਲੀ ਦਾ ਝੰਡਾ ਚੁੱਕਿਆ। ਤੇ ਹੁਣ ਅਸੀਂ ਤੁਹਾਡੇ ਨਾਲ ਤੁਹਾਡੇ ਪੁੱਤ ਆਂ, ਭੁੱਲ ਜਾਓ ਅਸੀਂ ਕੋਈ ਸਟਾਰ ਆ, ਜਿਵੇਂ ਜਿੱਥੇ ਕਹੋਗੇ ਅਸੀਂ ਤੁਹਾਡੇ ਨਾਲ ਖੜੇ ਆ। ਸਾਨੂੰ ਨਾਲ ਜੋੜੋ, ਆਪਾਂ ਕੋਈ ਵੰਡੀਆਂ ਨਹੀਂ ਪਾਉਣੀਆਂ। ਅਸੀਂ ਤੁਹਾਡਾ ਪ੍ਰਚਾਰ, ਤੁਹਾਡੀ ਆਵਾਜ਼ ਬਣ ਕੇ ਜਿੱਥੇ ਕਹੋ ਅਸੀਂ ਪਹੁੰਚਾਂਗੇ। ਅੱਜ ਇਹ ਸਾਰੇ ਪੰਜਾਬ ਦਾ ਸਵਾਲ ਆ, ਪੰਜਾਬ ਦੀ ਮੁੱਛ ਦਾ ਸਵਾਲ ਆ। ਜੱਟ ਪਿੱਛੇ ਵੱਟ ਪਿੱਛੇ ਜੱਟ ਭਰਾ ਵੱਢ ਦਿੰਦਾ ਤੇ ਕਰ ਲਾਂਗੇ ਬਰਦਾਸ਼ਤ? ਬੰਬੇ ਵਾਲੇ ਆ ਕੇ ਸਾਡੀਆਂ ਬਹਿ ਜਾਣ ਵੱਟਾਂ ਤੇ। ਬਸ ਮੋਦੀ ਸਾਹਿਬ, ਪ੍ਰਧਾਨ ਮੰਤਰੀ ਹੋ, ਮਾਣਯੋਗ ਸਤਿਕਾਰਯੋਗ ਤੁਸੀਂ ਸਾਡੇ, ਤੁਹਾਨੂੰ ਇੱਕੋ ਮਿੰਨਤ ਆ, ਇਹ ਤਿੰਨੇ ਆਰਡੀਨੈਂਸ ਗੁਜਰਾਤ 'ਚ ਪੰਜ ਸਾਲ ਲਾਗੂ ਕਰ ਦਿਓ, ਉੱਥੇ ਬੱਲੇ ਬੱਲੇ ਹੋ ਗਈ ਤਾਂ ਅਸੀਂ ਸਿਰ ਝੁਕਾ ਕੇ ਤੁਹਾਡੇ ਨਾਲ ਆ, ਨਹੀਂ ਕਿਰਪਾ ਕਰਕੇ ਅਸੀਂ ਜਿਵੇਂ ਹਾਂ ਸਾਨੂੰ ਰਹਿਣ ਦਿਓ। ਤੇ ਬਹੁਤ ਧੰਨਵਾਦ। ਦੋ ਗਾਣੇ ਦੇ ਬੋਲ, ਕਿਉਂਕਿ ਸੰਤ ਰਾਮ ਉਦਾਸੀ ਬਣ ਕੇ ਅਸੀਂ ਅੱਜ ਆਏ ਆ, ਕਵੀ ਆ ਜਿਹੜੇ ਗਾਉਣ ਵਾਲੇ ਆ ਜਿਹੜੇ। ਬਾਬਾ ਮੈਂ ਚਾਹਾਂਗਾ ਦੋ ਲਾਈਨਾਂ ਗਾ ਦੇ, ਚਾਹੇ ਦੋ ਲਫ਼ਜ਼ ਬੋਲ ਦੇ, ਮੈਂ ਧੱਕੇ ਨਾਲ ਇੰਨਾ ਕੁ ਟਾਈਮ ਲੈ ਰਿਹਾ ਮੇਰਾ, ਇੰਨਾ ਕੁ ਸਾਨੂੰ ਦੋ ਮਿੰਟ ਦੇ ਦਿਓ, ਅਸੀਂ ਚੱਲ ਕੇ ਆਏ ਆ, ਹਾਜ਼ਰੀ ਲਵਾਉਣੀ ਆ। ਬਾਬਾ ਛੋਟਾ ਵੀਰ ਦੋ ਮਿੰਟ ਬੋਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਕਿ ਕੰਮ ਦੇ ਦਿਨਾਂ ਦੇ ਵਿੱਚ ਅਸੀਂ ਜਿਹੜੇ ਇਸ ਸੰਘਰਸ਼ ਦੇ ਵਿੱਚ ਸਾਰੇ ਅੱਜ ਸ਼ਾਮਿਲ ਹੋਏ ਆ। ਬਾਈ ਜੀ ਨੇ ਜਿੰਨੀਆਂ ਗੱਲਾਂ ਕਰਤੀਆਂ, ਮੈਨੂੰ ਲੱਗਦਾ ਪਿੱਛੇ ਕੁਝ ਬਚਿਆ ਨਹੀਂ। ਸਾਨੂੰ ਇਹਨਾਂ ਬਿੱਲਾਂ ਬਾਰੇ ਪਤਾ ਹੋਣਾ ਬਹੁਤ ਜ਼ਰੂਰੀ ਹੈ। ਕਰੀ ਹੱਥ ਖੜੇ ਕਰੋ ਵੀ ਸਾਨੂੰ ਪਤਾ ਹੈ ਪਾਸ ਕੀ ਹੋਇਆ। ਹਾਂ, ਐਵੇਂ ਕਿਤੇ ਆਪਾਂ ਸੜਕਾਂ ਤੇ ਇੱਦਾਂ ਫਿਰ ਕੇ ਤੁਰ ਕੇ ਚਲੇ ਗਏ, ਇਹਨਾਂ ਨੂੰ ਸ਼ਾਇਦ ਐਂ ਲੱਗਦਾ ਵੀ ਪਤਾ ਹੀ ਨਹੀਂ ਇਹਨਾਂ ਨੂੰ ਵੀ ਇਹ ਕੀ ਕੀਤਾ ਕੀ ਨਹੀਂ। ਮੈਂ ਹਮੇਸ਼ਾ ਹਰ ਇੰਟਰਵਿਊ 'ਚ ਇਹ ਕਿਹਾ, ਜਦੋਂ ਤੁਸੀਂ ਵੋਟਾਂ ਲੈਣ ਐਡੀਆਂ ਐਡੀਆਂ ਰੈਲੀਆਂ ਉਦੋਂ ਕਰਦੇ ਹੋ, ਇਕੱਠ ਕਰਦੇ ਹੋ, ਲੋਕਾਂ ਨੂੰ ਪੁੱਛਦੇ ਹੋ, ਤਾਂ ਜਦੋਂ ਬਿੱਲ ਪਾਸ ਹੁੰਦਾ ਉਦੋਂ ਵੀ ਇੱਕ ਰੈਲੀ ਕਰ ਲਿਆ ਕਰੋ, ਉਦੋਂ ਵੀ ਲੋਕਾਂ ਦੀ ਸਹਿਮਤੀ ਲੈ ਲਿਆ ਕਰੋ ਵੀ ਭਾਈ ਆਹ ਬਿੱਲ ਪਾਸ ਕਰਨ ਲੱਗੇ ਆ, ਦੱਸੋ ਕਰੀਏ ਜਾਂ ਨਾ ਕਰੀਏ। ਤੁਸੀਂ ਬਿੱਲ ਪਾਸ ਕਰਕੇ ਇੱਕ ਸਟੇਟ ਨੂੰ, ਇੱਕ ਉਹਨਾਂ ਲੋਕਾਂ ਨੂੰ ਦੇ ਦਿੰਦੇ ਹੋ। ਸਾਡਾ ਤਾਂ ਕੰਮ ਹੀ ਕਿਸਾਨੀ ਤੋਂ ਚੱਲ ਰਿਹਾ। ਅਸੀਂ ਤਾਂ ਉਹ ਲੋਕ ਆ ਜਿਹੜੇ ਛੇ ਛੇ ਮਹੀਨੇ ਤੱਕ ਵੇਟ ਕਰਦੇ, ਸਾਡੇ ਮਾਂ ਪਿਓ ਕਹਿੰਦੇ ਪੁੱਤ ਕੋਈ ਨਹੀਂ ਫਸਲ ਆ ਲੈਂਦੇ ਤੈਨੂੰ ਆਹ ਚੀਜ਼ ਲੈ ਦਿਆਂਗੇ। ਸਾਰੇ ਦਾ ਸਾਰਾ ਟੱਬਰ ਜਿਹੜਾ ਫਸਲ ਤੇ ਨਿਰਭਰ ਹੁੰਦਾ।
ਤੇ ਜੇ ਸਾਡੇ ਹੱਥੋਂ ਸਾਡੇ ਸਾਡਾ ਆੜ੍ਹਤੀਏ ਨਾਲ ਰਿਸ਼ਤਾ ਨੌ ਮਾਸ ਦਾ ਰਿਸ਼ਤਾ ਹੈ, ਸਾਡਾ ਖੇਤਾਂ ਨਾਲ ਰਿਸ਼ਤਾ ਜਿਹੜਾ ਨੌ ਮਾਸ ਦਾ ਰਿਸ਼ਤਾ, ਕਿਉਂਕਿ ਆੜ੍ਹਤੀਏ ਕੋਲ ਅਸੀਂ ਕਿਸੇ ਟਾਈਮ ਵੀ ਪੈਸੇ ਫੜ ਲੈਂਦੇ। ਜੇ ਸਾਡੇ ਘਰਾਂ 'ਚ ਵਿਆਹ ਆ, ਜੇ ਸਾਨੂੰ ਕੋਈ ਹੋਰ ਚੀਜ਼ ਚਾਹੀਦੀ ਤਾਂ ਅਸੀਂ ਕਹਿੰਦੇ ਭਾਈ ਤੂੰ ਲਿਖ ਲਾ, ਆਪਣੇ ਰਜਿਸਟਰ ਤੇ ਨੋਟ ਕਰ ਲੈ, ਜਦੋਂ ਫਸਲ ਆਈ ਚੱਕ ਲਈ। ਮੁੜ ਕੇ ਕਿਹਨੂੰ ਕਵਾਂਗੇ? ਬਿਹਾਰ ਦੇ ਵਿੱਚ ਇਹਨਾਂ ਦੋ ਹਜ਼ਾਰ ਛੇ ਦੇ ਵਿੱਚ ਜਿਹੜੀ ਐਮ ਐਸ ਪੀ ਖਤਮ ਕਰਤੀ, ਏ ਪੀ ਐਮ ਸੀ ਜਿਹੜਾ ਐਕਟ ਆ ਮੰਡੀਕਰਨ ਦਾ, ਇਹਨਾਂ ਖਤਮ ਕਰਤਾ, ਤਾਂ ਅੱਜ ਸਾਰਾ ਬਿਹਾਰ ਤਾਂ ਪੰਜਾਬ 'ਚ ਕਰ ਰਿਹਾ ਇੱਥੇ ਮਜ਼ਦੂਰੀ, ਫਿਰ ਅਸੀਂ ਕਿੱਥੇ ਜਾਵਾਂਗੇ? ਇਸ ਤੋਂ ਬਾਅਦ ਇਹਨਾਂ ਬੋਲੀ ਵੱਲ ਹੋ ਜਾਣਾ, ਬੋਲੀ ਤਾਂ ਅੱਗੇ ਖਤਮ ਹੋ ਰਹੀ, ਜੰਮੂ 'ਚ ਵੀ ਹੋ ਗਈ, ਰਾਜਸਥਾਨ 'ਚ ਵੀ ਹੋ ਗਈ। ਉਸ ਤੋਂ ਬਾਅਦ ਇਹਨਾਂ ਨੇ ਕਹਿਣਾ ਵੀ ਜਿਹੜੇ ਚਾਰ ਪੰਜ ਬੰਦੇ ਰਹਿ ਗਏ, ਪਹਿਲਾਂ ਨਸ਼ੇ ਨਾਲ ਉਜਾੜਤੇ ਆ, ਹੁਣ ਕਿਸਾਨੀ ਚੱਲੀ ਆ, ਮੁੜ ਕੇ ਬੋਲੀ ਰਹਿ ਜਾਣੀ, ਬਿਜਲੀ ਬਿੱਲ। ਤੇ ਧਿਆਨ ਇਹਨਾਂ ਚੀਜ਼ਾਂ ਦਾ ਰੱਖੋ ਵੀ ਜਦੋਂ ਵੋਟਾਂ ਆਉਂਦੀਆਂ ਆ ਉਦੋਂ ਵੀ ਇਹ ਸਵਾਲ ਆਪਾਂ ਕਰੀਏ, ਕਿਉਂਕਿ ਸਾਡਾ ਅਸੀਂ ਜਿੰਨਾ ਮਰਜ਼ੀ ਬੋਲੀਏ, ਅਸੀਂ ਕਲਾਕਾਰ ਆ, ਫਿਰ ਸਾਨੂੰ ਇਹਨਾਂ ਕਹਿ ਦੇਣਾ ਲੈ ਕਲਾਕਾਰ ਆ, ਇਹਨਾਂ ਦਾ ਕੀ ਆ, ਇਹਨਾਂ ਦਾ ਕੋਈ ਸਟੈਂਡ ਹੀ ਨਹੀਂ। ਪਰ ਕਲਾਕਾਰ ਤਾਂ ਅਸੀਂ ਵੀ ਤਾਂ ਰੋਟੀ ਖਾਂਦੇ ਆ, ਹੁਣ ਵੀ ਖਾ ਕੇ ਆਏ ਆ, ਜਾ ਕੇ ਵੀ ਖਾਣੀ ਆ। ਜੇ ਰੋਟੀ ਖਤਮ ਹੋ ਗਈ, ਅਸੀਂ ਆਪਣੇ ਖੇਤਾਂ 'ਚ ਆਪ ਮਜ਼ਦੂਰੀ, ਉਹ ਦਿਨ ਦੂਰ ਨਹੀਂ ਜੇ ਜੱਟਾਂ ਦੇ ਪੁੱਤ ਇਹਨਾਂ ਨੇ ਆਪ ਮਜ਼ਦੂਰੀ ਕਰਨ ਲਾਤੇ। ਪਰ ਏਦਾਂ ਕਿੱਦਾਂ? ਕਿਉਂਕਿ ਇਹਨਾਂ ਨੇ ਬਿੱਲ ਪਾਸ ਕਰਤੇ, ਆਰਡੀਨੈਂਸ ਪਾਸ ਕਰਤੇ, ਆਪਣੀ ਮਰਜ਼ੀ ਨਾਲ ਕਰੀ ਜਾਂਦੇ ਜੋ ਜੀ ਆਉਂਦਾ। ਯਾਰ ਹੋਰ ਕਿਤੇ ਕਰ ਲਓ, ਤੁਹਾਨੂੰ ਪੰਜਾਬ ਹੀ ਲੱਭਦਾ ਸਾਰਾ ਕੁਝ ਕਰਨ ਨੂੰ, ਹੋਰ ਕਰ ਲਓ, ਬਥੇਰੇ ਅਠਾਈ ਸਟੇਟਾਂ ਆ, ਕਿਸੇ ਹੋਰ 'ਚ ਜਾ ਕੇ ਕਰ ਲਓ, ਗੁਜਰਾਤ ਕਰ ਲਓ, ਉੱਥੇ ਪੈਂਤੀ ਸੌ ਹਜ਼ਾਰ ਕਰੋੜ ਦਾ ਕਿੰਨੇ ਦਾ ਬੁੱਤ ਲਾਤਾ, ਉਹ ਕਿਸਾਨਾਂ ਨੂੰ ਦਿਓ, ਇੱਥੇ ਕਰਜ਼ੇ ਮਾਫ ਹੋ ਜਾਣ। ਮਤਲਬ ਇਸ ਚੀਜ਼ ਦਾ ਜਿਹੜਾ ਸੰਘਰਸ਼ ਆ, ਇਹ ਕੋਈ ਅੱਜ ਨਹੀਂ, ਅੱਜ ਆਪਾਂ ਪੱਚੀ ਸਤੰਬਰ ਨੂੰ ਪੰਜਾਬ ਬੰਦ ਕਰਤਾ ਤੇ ਖਤਮ ਹੋ ਗਿਆ। ਇਹ ਸਾਡੀ ਕੱਲੀ ਕੱਲੀ ਗੱਲ ਜਿਹੜੀ ਆ, ਇਹ ਯਾਦ ਰੱਖਿਓ, ਇਹ ਦਿੱਲੀ ਤੱਕ ਜਾਣੀ ਆ। ਉਹਨਾਂ ਇਹ ਚੀਜ਼ ਨੋਟ ਕਰਨੀ ਆ ਵੀ ਇਹ ਲੋਕ ਘਰੇ ਵੜ ਗਏ ਆ, ਪਹੁੰਚ ਗਏ, ਬਸ ਖਤਮ ਹੋ ਗਿਆ। ਇਹ ਰੌਲਾ ਮੇਰੇ ਵੀਰੋ ਵੱਡਾ ਕਰੋ। ਔਰ ਮੈਂ ਬੇਨਤੀ ਕਰਦਾ ਜਿਹੜੇ ਜਿਹੜੇ ਵੀ ਪਾਰਟੀ, ਹਾਂ, ਨੌਜਵਾਨ ਸ਼ਾਂਤੀ ਬਣਾ ਕੇ ਰੱਖਿਓ, ਕਿਉਂਕਿ ਪੰਜਾਬ ਪਹਿਲਾਂ ਹੀ ਬਹੁਤ ਜ਼ਿਆਦਾ ਉਕਸਾ ਕੇ ਸਾਡੀ ਜਿਹੜੀ ਜਵਾਨੀ ਹੈ ਖਤਮ ਕਰ ਦਿੱਤੀ ਗਈ।
ਹੁੱਲੜਬਾਜ਼ੀ ਤੇ ਨੌਜਵਾਨ।
ਆਪਾਂ ਵੇਖਿਆ ਹੀ ਆ ਕੀ ਹੋਇਆ ਪਿਛਲੇ ਮਾਹੌਲਾਂ ਦੇ ਵਿੱਚ, ਜਿਹੜੀ ਜਵਾਨੀ ਖਤਮ ਹੋਈ ਆ। ਆਪਾਂ ਕੋਈ ਹੁੱਲੜਬਾਜ਼ੀ ਨਹੀਂ ਕਰਨੀ, ਆਪਾਂ ਜਿਹੜਾ ਸੰਘਰਸ਼ ਆ, ਜੇ ਸਾਨੂੰ ਦਿੱਲੀ ਜਾਣਾ ਪਿਆ, ਮੈਂ ਵਾਅਦਾ ਕਰਦਾ ਜੇ ਤੁਸੀਂ ਕੱਲ ਸਵੇਰੇ ਕਹੋਗੇ ਅਸੀਂ ਸਵੇਰੇ ਤੁਹਾਡੇ ਅੱਗੇ ਲੱਗੇ ਹੋਵਾਂਗੇ ਝੰਡੇ ਚੁੱਕ ਕੇ। ਮੈਂ ਦੋ ਲਾਈਨਾਂ ਬਾਪੂ ਸੰਤ ਰਾਮ ਉਦਾਸੀ ਦੀਆਂ ਗਾ ਦਿੰਦਾ, ਉਹਨਾਂ ਨੇ ਲਿਖਿਆ ਹੀ ਕਿਰਤੀਆਂ ਮਜ਼ਦੂਰਾਂ ਦੇ ਹੱਕਾਂ ਦੇ ਵਿੱਚ ਆ। ਮੈਂ ਦੋ ਲਾਈਨਾਂ ਉਹਨਾਂ ਦੀਆਂ ਗਾਉਣਾ। ਕਿ ਮਾਂ ਧਰਤੀ ਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਤੂੰ ਮੰਗਦਾ ਰਹੀ ਵੇ ਸੂਰਜਾ ਕੰਮੀਆਂ ਦੇ ਵੇੜੇ। ਹੋ ਤੂੰ ਮੰਗਦਾ ਰਹੀ ਵੇ ਸੂਰਜਾ ਕੰਮੀਆਂ ਦੇ ਵੇੜੇ। ਹੋ ਜਿੱਥੇ ਤੰਗ ਨਾ ਸਮਝਣ ਤੰਗੀਆਂ ਨੂੰ, ਜਿੱਥੇ ਮਿਲਣ ਝੂਠੇ ਸੰਗੀਆਂ ਨੂੰ, ਜਿੱਥੇ ਵਾਲ ਤਰਸਦੇ ਕੰਘੀਆਂ ਨੂੰ, ਨੱਕ ਵਗਦੇ ਅੱਖਾਂ ਚੁੰਨੀਆਂ ਤੇ ਦੰਦ ਕਰੇੜੇ, ਤੂੰ ਮੰਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵੇੜੇ। ਬਹੁਤ ਬਹੁਤ ਧੰਨਵਾਦ। ਪਰਮਾਤਮਾ ਕਰੇ ਕਿ ਜਿਹੜਾ ਸਾਡਾ ਪੰਜਾਬ ਆ, ਇਹ ਸੋਨੇ ਦੀ ਚਿੜੀ ਹੀ ਰਵੇ। ਪੰਜਾਬ ਏਕਤਾ ਜ਼ਿੰਦਾਬਾਦ, ਜ਼ਿੰਦਾਬਾਦ ਜ਼ਿੰਦਾਬਾਦ। ਕਿਸਾਨ ਮਜ਼ਦੂਰ ਯੂਨੀਅਨ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੜ੍ਹਦੀ ਕਲਾ ਚ ਰਹੋ। ਇਸੇ ਤਰ੍ਹਾਂ ਬਹੁਤ ਖੁਸ਼ੀ ਆ ਕਿ ਜਿੱਥੇ ਸਾਡੇ ਬਾਬੇ ਦਾਦੇ ਅੱਜ ਰੇਲਾਂ ਰੋਕ ਰਹੇ, ਸਾਡੇ ਨੌਜਵਾਨ ਬਹੁਤ ਇਸ ਵੱਡੀ ਮਾਤਰਾ ਦੇ ਵਿੱਚ ਆਏ। ਮੈਂ ਬੇਨਤੀ ਕਰ।